ਮੈਂ ਤੇਰੇ ਨਾਲ ਗੱਲ ਇੱਕ ਕਰਨੀ ਸੀ ਨਾਲੇ, ਤੇ ਮੈਂ ਕਿਹਾ ਚੱਲ ਕੰਮ ਕੁਮ ਕਰਕੇ ਵਿਹਲੀ ਹੋਏ ਫੇਰ ਹੀ ਕਰਨੀ ਆ।
ਹਾਂਜੀ। ਠੀਕ ਆ।
ਉਹ ਨਾ ਆਈ ਸੀ ਦਰਾਣੀ ਤੇਰੀ,
ਅੱਛਾ, ਉਹ ਆਈ ਸੀ?
ਆਈ ਸੀ ਘਰ ਇੱਥੇ।
ਕਦੋਂ ਆਈ ਸੀ ਤਾਈ ਜੀ?
ਆਈ ਸੀ, ਤੁਸੀਂ ਉਦੋਂ ਗਏ ਸੀ ਕਿਤੇ।
ਫਿਰ ਅਸੀਂ ਹਵੇਲੀ ਹੁਣੀ ਆ ਉਦੋਂ ਪੱਠੇ ਪੁੱਠੇ ਪਾਉਣ ਗਏ ਜਦੋਂ।
ਆਹੋ, ਆਹ ਪੱਠੇ ਪਾਉਣ ਗਏ ਸੱਚ, ਤੇ ਉਹ ਆਣ ਕੇ ਤੇ ਫਿਰ।
ਅੱਛਾ।
ਮੈਂ ਕਿਹਾ ਚੱਲ ਵੇਖਦਾ ਜੇ ਪਾਣੀ ਲਾਉਣਾ ਨਾ ਲਾ ਦਿੰਦੇ ਆ।
ਅੱਛਾ, ਤੇ ਮੇਰੀ ਸੁਣੋ ਗੱਲ।
ਹਾਂ।
ਗੱਲ ਤਾਂ ਤੁਹਾਡੇ ਨਾਲ ਮੈਂ ਇਹ ਕਰਨੀ ਸੀ, ਜਦੋਂ ਕੱਲ ਅਸੀਂ ਹਵੇਲੀ ਨਹੀਂ ਆਏ ਪੱਠੇ ਪਾਉਣ, ਤੇ ਭਰਜਾਈ ਤੁਹਾਡੀ ਆਈ।
ਹਾਂਜੀ। ਆਹੋ ਪਿੱਛੇ।
ਨਾਲੇ ਨਾ ਤਾਈ ਜੀ, ਜਦੋਂ ਤੁਸੀਂ ਭੂਆ ਜੀ ਕੋਲ ਜਾਣਾ ਹੁੰਦਾ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ। ਮੈਂ ਨਾ ਮੈਨੂੰ ਮੋਟਰਸਾਈਕਲ ਦੀ ਜਾਂਚ ਆ ਤੇ ਮੈਂ ਤੁਹਾਨੂੰ ਲੈ ਜਾਇਆ ਕਰੂੰਗਾ ਭੂਆ ਜੀ ਕੋਲ।
ਅੱਛਾ, ਚਲਾ ਲੈਣਾ ਤੂੰ?
ਹਾਂਜੀ ਹਾਂਜੀ, ਮੈਂ ਸਿੱਖੀ ਜਾਂਚ।
ਅੱਛਾ,
ਮੈਂ ਕਿਹਾ ਜੇ ਤੁਸੀਂ ਜਾਣਾ ਹੁੰਦਾ ਕੋਈ ਗੱਲ ਨਹੀਂ, ਮੈਨੂੰ ਦੱਸ ਦਿਆ ਕਰੋ।
ਕੋਈ ਨੀ ਪੁੱਤ, ਫਿਰ ਜਦੋਂ ਜਾਣਾ ਹੋਊਗਾ ਫਿਰ ਦੋਵੇਂ ਜਣੇ ਹੋ ਆਵਾਂਗੇ ਜਾ ਕੇ, ਹੈਨਾ, ਹੋ ਕੇ ਆ ਜਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਠੀਕ।
ਰਮਨ ਪੁੱਤ, ਅੱਜ ਰਾਤ ਨੂੰ ਕੀ ਬਣਾਉਣਾ ਦਾਲ ਸਬਜ਼ੀ?
ਤਾਈ ਜੀ, ਜੋ ਤੁਸੀਂ ਖਾਣਾ ਮੈਂ ਉਹੀ ਬਣਾ ਲੈਣੀ ਆ, ਤੁਸੀਂ ਦੱਸੋ ਕੀ ਖਾਣਾ ਵਾ?
ਮੈਂ ਤਾਂ ਨੀ ਮਾਵਾਂ ਦੀ ਦਾਲ ਬਣਾ ਲਾ ਅੱਜ।
ਚਲੋ ਉਹੀ ਬਣਾ ਲੈਣੀ ਆ।
ਆਹੋ, ਦਾਲ ਬਣਾ ਲਾ, ਨਾਲ ਥੋੜੇ ਜਿਹੇ ਚੌਲ ਬਣਾ ਲਈ, ਫੁਲਕੇ ਲਾ ਲਈ।
ਕੋਈ ਗੱਲ ਨਹੀਂ, ਉਹੀ ਬਣਾ ਲੈਣੀ ਆ ਮੈਂ।
ਮੈਂ ਤੇਰੇ ਨਾਲ ਗੱਲ ਇੱਕ ਕਰਨੀ ਸੀ ਨਾਲੇ, ਤੇ ਮੈਂ ਕਿਹਾ ਚੱਲ ਕੰਮ ਕੁਮ ਕਰਕੇ ਵਿਹਲੀ ਹੋਏ ਫੇਰ ਹੀ ਕਰਨੀ ਆ।
ਹਾਂਜੀ। ਠੀਕ ਆ।
ਉਹ ਨਾ ਆਈ ਸੀ ਦਰਾਣੀ ਤੇਰੀ,
ਅੱਛਾ, ਉਹ ਆਈ ਸੀ?
ਆਈ ਸੀ ਘਰ ਇੱਥੇ।
ਕਦੋਂ ਆਈ ਸੀ ਤਾਈ ਜੀ?
ਆਈ ਸੀ, ਤੁਸੀਂ ਉਦੋਂ ਗਏ ਸੀ ਕਿਤੇ।
ਫਿਰ ਅਸੀਂ ਹਵੇਲੀ ਹੁਣੀ ਆ ਉਦੋਂ ਪੱਠੇ ਪੁੱਠੇ ਪਾਉਣ ਗਏ ਜਦੋਂ।
ਆਹੋ, ਆਹ ਪੱਠੇ ਪਾਉਣ ਗਏ ਸੱਚ, ਤੇ ਉਹ ਆਣ ਕੇ ਤੇ ਫਿਰ ਮੈਂ ਬਾਹਰ ਬੈਠੀ ਹਾਂ ਮੰਜੀ ਤੇ, ਤੇ ਆਣ ਕੇ ਬਹਿ ਗਈ।
ਅੱਛਾ। ਅੱਛਾ।
ਤੇ ਮੈਨੂੰ ਆਂਦੀ ਆ ਭਈ ਤਾਈ ਜੀ, ਮੈਂ ਕੱਲ ਦੀ ਵੇਖਣ ਡਈ ਆ, ਉਹ ਤੇਰੇ ਘਰ ਫਿਰਨ ਡਏ ਰਮਨ ਹੁਣੀ, ਉਹ ਕਿਉਂ ਇੱਥੇ ਫਿਰਨ ਡਏ ਨੇ ਆਣ ਕੇ?
ਅੱਛਾ।
ਤੇ ਮੈਂ ਕਿਹਾ ਵੀ ਪੁੱਤ, ਉਹਨਾਂ ਨੂੰ ਤੂੰ ਕੀ ਕਹਿਣਾ ਫਿਰਨ ਦਿਆਂ ਨੂੰ, ਫਿਰਦੇ ਤੇ ਫਿਰ ਕੀ ਹੋਇਆ?
ਹਾਂ।
ਮੈਂ ਕਿਹਾ ਵੀ ਆਪਣਾ ਹੀ ਘਰ ਆ ਧੀਏ, ਕੋਈ ਓਪਰਾ ਘਰ ਵਾ? ਜੇ ਉਹ ਆ ਗਏ ਆ, ਉਹਨਾਂ ਨੂੰ ਤੇ ਮੈਂ ਆਪ ਹੀ ਆਵਾਜ਼ ਮਾਰੀ ਉੱਥੇ ਬੈਠਿਆਂ ਨੂੰ ਵੇਖ ਕੇ ਵੀ ਤੁਸੀਂ ਇੱਥੇ ਕੀ ਪੁੱਤ ਕਰਨ ਡਏ ਜੇ, ਮੈਂ ਕੱਲ ਦੀ ਆਈ ਆ, ਮੈਂ ਵੇਖਣ ਡਈ ਤੁਸੀਂ ਇੱਥੇ ਬੈਠੇ ਜੇ।
ਹਾਂਜੀ। ਠੀਕ ਆ।
ਤੇ ਮੈਂ ਕਿਹਾ ਮੈਂ ਉਹਨਾਂ ਨੂੰ ਆਵਾਜ਼ ਮਾਰੀ ਵੀ ਇੱਥੇ ਘਰ ਆਓ ਤੇ ਮੈਨੂੰ ਗੱਲ ਦੱਸੋ ਵੀ ਕੀ ਗੱਲ ਹੋਈ ਆ।
ਹਾਂਜੀ।
ਤੇ ਫਿਰ ਉਹ ਘਰ ਆਏ ਨੇ ਤੇ ਉਹ ਉਹਨਾਂ ਨੇ ਗੱਲਬਾਤ ਦੱਸੀ ਆ, ਤੂੰ ਤੇ ਉਹਨਾਂ ਨੂੰ ਘਰੋਂ ਕੱਢ ਦਿੱਤਾ,
ਆਹ ਠੀਕ, ਚੰਗਾ ਹੋਇਆ ਇੰਨੀ ਕੁ ਗੱਲ ਤੁਸੀਂ ਕਹਿਤੀ ਆ।
ਤੇ ਤੂੰ ਕੱਢ ਦਿੱਤਾ ਤੇ ਧੀਏ ਕਿਤੇ ਨਾ ਕਿਤੇ ਤੇ ਫਿਰ ਉਹਨਾਂ ਬਹਿਣਾ ਹੀ ਸੀ।
ਹਾਂਜੀ।
ਕਿੱਥੇ ਬਹਿੰਦੇ ਉੱਥੇ ਹਵੇਲੀ 'ਚ ਬਹਿੰਦੇ, ਗੋਹੇ 'ਚ, ਮੱਛਰ 'ਚ।
ਵੇਖ ਲਓ ਤਾਈ ਜੀ, ਇਹ ਜਨਾਨੀ ਦੇ ਕੰਮ, ਇੱਕ ਘਰੋਂ ਕੱਢਤਾ ਤੇ ਦੂਜਾ ਨਾ ਫੇਰ ਨਾ ਵਾਇਸ ਹੋਈ ਲੈਣ ਆਈ ਆ ਵੀ ਕਿੱਥੇ ਰਹਿੰਦੇ ਆ, ਕੀ ਗੱਲਬਾਤ ਆ।
ਆਹ
ਮੈਂ ਤਾਈ ਨੂੰ ਵੀ ਕਹਿ ਕੇ ਆਉਣੀ ਵੀ ਇਹਨਾਂ ਨੂੰ ਕੱਢ ਦੋ।
ਆਹ ਤੂੰ ਨਾ ਤਾਈ ਇਹਨਾਂ ਨੂੰ ਵਾੜ, ਤੂੰ ਕਿਉਂ ਵਾੜਿਆ ਵਾ? ਤੈਨੂੰ ਨੀ ਪਤਾ ਇਹ ਜਨਾਨੀ ਕਿੱਦਾਂ ਦੀ ਆ, ਇਹਨੇ ਤੇ ਤੇਰੇ ਘਰ ਵੀ ਵੇਖੀ ਕੀ ਭੜਥੜੂ ਪਾਉਣਾ ਵਾ, ਇਹ ਬੜੀ ਜਨਾਨੀ ਵੱਧ ਵਾ, ਤੂੰ ਗਲਤੀ ਕੀਤੀ ਇਹਨੂੰ ਵਾੜ ਕੇ, ਦਮ ਨਾ ਖਾਈ ਇਹਦਾ ਹੁਣ, ਕੱਲੀ ਨਾ ਛੱਡੀ ਇਹਨੂੰ ਘਰ, ਏਦਾਂ ਓਦਾਂ ਬੜੀਆਂ ਗੱਲਾਂ ਕਰੇ।
ਅੱਛਾ। ਦੱਸ। ਵੇਖਾਂ
ਮੈਂ ਆਖਿਆ ਪੁੱਤ ਕੋਈ ਗੱਲ ਨੀ, ਕੁਛ ਨੀ, ਮੈਂ ਆਖਿਆ ਉਹ ਕਰਦੀ ਘਰ ਨੂੰ ਕੁਛ ਨੀ, ਉਹ ਉਹ ਉਸ ਤੇ ਜਿਹੜੀਆਂ ਤੂੰ ਗੱਲਾਂ ਕਰਨੀ ਇਹੋ ਜਿਹੀ ਗੱਲ ਉਹਦੇ ਵਿੱਚ ਹੈ ਨੀ ਗੀ। ਤੇ ਤੂੰ ਤੇ ਜਾਣ ਕੇ ਮੈਂ ਕਿਹਾ ਉਹ ਉਹਨਾਂ ਨਾਲ ਕੀਤੀ ਆ, ਤੇ ਸਾਰੇ ਤੁਹਾਡੇ ਘਰ ਕੰਮ ਕਰਦੇ ਹੀ ਰਹਿੰਦੇ ਸੀ, ਉਹਨਾਂ ਦਾ ਵੀ ਘਰ ਸੀ, ਉਹਨਾਂ ਦਾ ਵੀ ਹਿੱਸਾ ਸੀ, ਤੇ ਤੁਸੀਂ ਏਦਾਂ ਥੋੜੀ ਕਰਨੀ ਸੀ ਵੀ ਉਹਨੂੰ ਘਰੋਂ ਕੱਢ ਦੇਣਾ ਸੀ ਬਾਹਰ।
ਤਾਈ ਜੀ, ਇਹ ਆ ਵੀ ਕਿੱਦਾਂ ਇਹ ਕੰਮ ਕਰਦੇ ਰਹੇ, ਤੁਸੀਂ ਵੀ ਤਾਂ ਵੇਂਦੇ ਹੀ ਰਹੇ ਜੇ ਨਾ, ਪਰ ਉਹ ਕੰਮ ਕੀਤੇ ਦਾ ਕੋਈ ਮੁੱਲ ਨਹੀਂ ਪਿਆ।
ਪਤਾ ਸਾਨੂੰ।
ਤੇ ਆਪ ਤੇ ਘਰੋਂ ਕੱਢਿਆ ਕੱਢਿਆ, ਵੇਖ ਲਓ ਤੁਹਾਨੂੰ ਵੀ ਆਣ ਕੇ ਚੁੱਕਣਾ ਦੇਣ ਡਈ ਆ।
ਤੂੰ ਨਾ ਰੱਖ ਇਹਨਾਂ ਨੂੰ ਘਰ, ਤੂੰ ਇਹਨਾਂ ਨੂੰ ਕੱਢ ਦੇ ਘਰੋਂ, ਜਿੱਥੇ ਮਰਜ਼ੀ ਜਾ ਕੇ ਰਹਿਣ।
ਹੂੰ
ਤੂੰ ਕਿਉਂ ਘਰ ਵਾੜਿਆ ਵਾ? ਤੂੰ ਬਹੁਤ ਗਲਤੀ ਕੀਤੀ ਆ ਤਾਈ ਜੀ, ਜਿਹੜਾ ਇਹਨਾਂ ਨੂੰ ਘਰ ਵਾੜ ਲਿਆ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਧੀਏ ਘਰੋਂ ਕੱਢਣਾ ਤੇ ਨਾ ਮੈਂ ਕੱਢ ਸਕਨੀ ਆ, ਸਾਨੂੰ ਤੇ ਰੱਬ ਤੋਂ ਡਰਨੇ ਅਸੀਂ ਤੇ। ਜਦੋਂ ਕਿਸੇ ਨੂੰ ਮੈਂ ਕਿਹਾ ਇਸ ਤਰ੍ਹਾਂ ਹੋਵੇ ਤੇ ਉਹਨੂੰ ਗਲ ਨਾਲ ਲਾਉਣਾ ਚਾਹੀਦਾ।
ਲਾਉਣਾ। ਪਰ ਉਹਨੂੰ ਇਹ ਸੀ ਨਾ ਤਾਈ ਜੀ ਵੀ ਮੈਂ ਘਰੋਂ ਕੱਢਤਾ ਵਾ, ਇਹ ਘੜੀ ਘੜੀ ਆਣ ਕੇ ਮੇਰੇ ਤਰਲੇ ਕੱਢਦੇ, ਕਦੀ ਆਟਾ ਦੇ ਦਿਓ, ਕਦੀ ਕੁਛ ਦੇ ਦਿਓ, ਤੇ ਇਹਨਾਂ ਨੂੰ ਤੇ ਕੋਈ ਵੀ ਇਹੋ ਜਿਹੀ ਗੱਲ ਮਹਿਸੂਸ ਹੀ ਨਹੀਂ ਹੋਈ।
ਆਹੋ ਵੀ
ਉਧਰੋਂ ਨਿਕਲੇ ਤੇ ਇਧਰੋਂ ਰੋਟੀ ਪਾਣੀ ਖਾਣ ਡੈ ਪਏ ਆ।
ਆਹ ਵੀ ਤਾਈ ਨੇ ਘਰ ਵਾੜ ਲਿਆ ਤੇ ਮੇਰੇ ਵੱਲ ਤੇ ਗਏ ਹੀ ਨਹੀਂ, ਲੋੜ ਹੀ ਨਹੀਂ ਪਈ ਇਹਨਾਂ ਨੂੰ।
ਵਾੜ ਲਿਆ ਵਾ, ਗਏ ਨੀ ਗੱਲ ਦੇ ਵਿੱਚ ਹੋਏ ਆ।
ਆਹੋ
ਤੇ ਫਿਰ ਤੁਸੀਂ ਭੈਣ ਜੀ ਵਾਲੀ ਗੱਲ ਦੱਸੀ ਸੀ?
ਮੈਂ ਫਿਰ ਦੱਸਿਆ ਉਹਨੂੰ, ਮੈਂ ਕਿਹਾ ਵੀ ਨਨਾਣ ਵੀ ਤੁਹਾਡੀ ਆਈ ਸੀ।
ਹਾਂ।
ਮੈਂ ਕਿਹਾ, ਆਂਦੀ ਅੱਛਾ ਕਦੋਂ ਆਈ ਸੀ?
ਅੱਛਾ। ਹਾਂ।
ਮੈਂ ਕਿਹਾ ਕੱਲ ਆਈ ਸੀ।
ਅੱਛਾ।
ਤੇ ਫੇਰ ਕੋਈ ਗੱਲ ਕਰਦੀ ਸੀ? ਮੈਂ ਕਿਹਾ ਗੱਲਾਂ ਕਰਦੀ ਸੀ, ਉਹ ਕਰਦੀ ਕਿਉਂ ਨਹੀਂ, ਵੀ ਏਦਾਂ ਨਹੀਂ ਚਾਹੀਦਾ ਮੇਰੇ ਭਰਾ ਭਰਜਾਈ ਨੂੰ ਇਹਨਾਂ ਨਾਲ ਕਰਨਾ, ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਆ।
ਹੂੰ ਹੂੰ
ਤੇ ਮੈਂ ਕਿਹਾ ਆਪਣੇ ਭਰਾ ਭਰਜਾਈ ਨੂੰ ਹੌਸਲਾ ਦੇ ਕੇ ਗਈ। ਫੇਰ ਉਹ ਆਪਣੇ ਨਾਲ ਭਰਾ ਨੂੰ ਫੜ ਕੇ ਸੌਦਾ ਲਿਆ ਕੇ ਦੇ ਕੇ ਗਈ ਵੀ ਚਲੋ ਤਾਈ ਦੇ ਸਿਰ ਤੇ ਵੀ ਨਾ ਬੋਝ ਪਾਓ ਤੁਸੀਂ, ਥੋੜਾ ਬਹੁਤਾ ਤੁਸੀਂ ਆਪ ਵੀ ਲੈ ਆਓ। ਤੇ ਮੈਂ ਕਿਹਾ ਉਹ ਤੇਰੇ ਵੱਲ ਮੈਂ ਆਖਿਆ ਪੁੱਛਿਆ ਸੀ ਵੀ ਜਾਣਾ ਉੱਧਰ, ਆਂਦੀ ਮੈਂ ਨਹੀਂ ਜਾਣਾ।
ਹਾਂ ਆ ਠੀਕ ਆ।
ਮੈਂ ਕਿਹਾ ਆਂਦੀ ਮੈਂ ਨਹੀਂ ਜਾਣਾ।
ਹਾਂ।
ਉਹਨਾਂ ਨੇ ਇਹ ਇਹਨਾਂ ਨਾਲ ਏਦਾਂ ਕੀਤੀ ਆ ਤੇ ਮੇਰਾ ਕੀ ਕੰਮ ਉੱਥੇ ਜਾਣ ਦਾ? ਨਾ ਉਹਨਾਂ ਨੂੰ ਕੋਈ ਦਿੱਤਾ ਨਾ ਲਿਆ, ਨਾ ਕੋਈ ਗੱਲ ਨਾ ਬਾਤ। ਤੇ ਮੈਂ ਤੇ ਹੁਣ ਆਪਣੀ ਪੈਲੀ ਵੀ ਦਊਂਗੀ ਇਹਨਾਂ ਨੂੰ।
ਫੇਰ ਤੜਫੀ ਨਾ।
ਫੇਰ ਬੜੀ ਤੜਫੀ, ਫੇਰ ਤੜਫ ਕੇ ਲੈ ਉਹ ਕਿੱਦਾਂ ਦੇ ਦੂਗੀ, ਸਾਡਾ ਅੱਧ ਬਣਦਾ ਵਾ, ਉਹ ਕਿੱਦਾਂ ਦੇ ਦੂਗੀ, ਸਾਡਾ ਨਹੀਂ ਹਿੱਸਾ ਵਿੱਚ?
ਅੱਛਾ। ਅੱਛਾ। ਅੱਛਾ।
ਪਿਓ ਦੀ ਪੈਲੀ ਆ, ਉਹਦਾ ਕੀ ਮਤਲਬ ਸਾਡੀ ਦੋਵਾਂ ਘਰਾਂ ਦੀ ਸਾਂਝੀ ਹੈ, ਦਊ ਵੀ ਤੇ ਅੱਧੀ ਉਹਨੂੰ ਦਊ, ਅੱਧੀ ਸਾਨੂੰ।
ਉਹ ਤੇ ਉਹ ਤਾਂ ਅਗਲੀ ਦੀ ਮਰਜ਼ੀ ਆ ਨਾ, ਉਹਨੇ ਕਿਹਨੂੰ ਦੇਣੀ ਆ।
ਆਹ ਮੈਂ ਕਿਹਾ ਵੀ ਇਹ ਨਹੀਂ ਗੱਲ, ਜਿਹਦੇ ਨਾਂ ਚੀਜ਼ ਹੋਵੇ ਨਾ ਉਹ ਜਿਹਨੂੰ ਮਰਜ਼ੀ ਦਵੇ।
ਆਹ ਜਿਹਨੂੰ ਮਰਜ਼ੀ ਦੇਵੇ, ਨਾਲੇ ਤੈਨੂੰ ਵੀ ਹੋਸ਼ ਆ ਜਾਊਗੀ।
ਆਹ ਮੈਂ ਕਿਹਾ ਉਹ ਤੇ ਫਿਰ ਉਹਨੇ ਆਪਣੇ ਸੋਚ ਕੇ ਦੇਣੀ ਆ ਆਪਣੇ ਭਰਾ ਨੂੰ ਵੀ ਜਦੋਂ ਤੂੰ ਘਰੋਂ ਕੱਢ ਦਿੱਤਾ, ਦਿੱਤਾ ਹੀ ਕੱਖ ਨਹੀਂ, ਤੇ ਉਹ ਵੀ ਨਾ ਦਵੇ। ਮੈਂ ਕਿਹਾ
ਉਹੀ ਤਾਂ ਤਾਈ ਜੀ ਗੱਲ ਵਾ, ਜੇ ਨੌਕਰੀ ਕਰਦਾ ਸੀ ਨਾ, ਇਹ ਬੁੱਢੀ ਤੇ ਵਾਰ ਨੂੰ ਤਲਵਾਰਾਂ ਮਾਰਦੀ ਸੀ, ਕਿਤੇ ਕੋਈ ਦਿਨ ਵਾਰ ਆਉਣਾ ਤਾਂ ਵੀ ਇਹਨੇ ਨਾ ਕੰਨੀ ਕਤਰਾਉਂਦੀ ਫਿਰਨਾ ਵੀ ਨਾ ਹੀ ਜਾਣਾ ਪਵੇ। ਇਹ ਭਾਵੇਂ ਵਾਹੀ ਕਰਦੇ ਸੀ, ਇਹਨਾਂ ਨੇ ਕਹਿਣਾ ਕੋਈ ਗੱਲ ਨਹੀਂ ਮੈਂ ਜਾਣਾ ਵਾ, ਲੋਹੜੀ ਆਈ ਆ ਜਾਂ ਕੋਈ ਤਿਉਹਾਰ ਆਇਆ ਵਾ, ਧੀਆਂ ਭੈਣਾਂ ਨੂੰ ਆਸ ਹੁੰਦੀ ਆ। ਇਹਨੇ ਕਹਿਣਾ ਕੋਈ ਗੱਲ ਨਹੀਂ, ਫਿਰ ਕੀ ਆ, ਛੱਡੋ ਪਰਾਂ। ਪਰ ਇਹਨਾਂ ਗੱਲਾਂ ਦਾ ਮੁੱਲ ਹੁਣ ਪਿਆ ਵਾ ਨਾ, ਉਹਨੂੰ ਵੀ ਇਹ ਗੱਲ ਦੀ ਸਮਝ ਆ ਗਈ ਵੀ ਮੇਰੇ ਨਾਲ ਕਿੱਦਾਂ ਕਰਦੇ ਰਹੇ ਆ।
ਹੁਣ ਆਹੋ ਤਾਂ ਹੀ ਹੁਣ ਤੁਹਾਡੇ ਨਾਲ ਉਹਨੇ ਇੰਨਾ ਕੀਤਾ ਨਾ ਵੀ ਇਹੋ ਹੀ ਭਰਾ ਮੇਰਾ ਪਾਸਾ ਥਲਦਾ ਸੀ, ਜਾਂਦਾ ਸੀ, ਦਿਨ ਵਾਰ ਭੁਗਤਾਉਂਦੇ ਸੀ ਭਰਾ ਭਰਜਾਈ, ਤੇ ਉਹਨਾਂ ਨੇ ਤੇ ਉਦੋਂ ਵੀ ਨਹੀਂ ਕਦੇ ਪੁੱਛਿਆ, ਤੇ ਮੈਂ ਹੁਣ ਇਹਨਾਂ ਦਾ ਸਾਥ ਦਊਂਗੀ, ਮੈਂ ਕਿਉਂ ਉਹਦਾ ਦਵਾਂ?
ਹਾਂ। ਅੱਛਾ। ਚਲੋ ਤਾਈ ਜੀ ਉਹੀ ਗੱਲ ਵਾ ਵੀ ਕੋਈ ਗੱਲ ਨਹੀਂ, ਜਿਹੜਾ ਕਰੂਗਾ ਆਪੇ ਭਰੂਗਾ। ਜੇ ਏਦਾਂ ਕਰਨ ਡਈ ਆ ਤੇ ਕੀ ਪਤਾ ਗਾੜੀ ਕੀ ਬਣਨਾ।
ਨਹੀਂ ਇਹ ਤਾਂ ਗਲਤੀ ਹੈ ਪਹਿਲੋਂ, ਜੇ ਅਸੀਂ ਕਰਨੀ ਤਾਂ ਅਸੀਂ ਭਰਨੀ, ਜਦੋਂ ਕਿਸੇ ਨਾਲ ਕਿਸੇ ਦਾ ਭਲਾ ਕਰਾਂਗੇ ਤਾਂ ਭਲਾ ਹੋਏਗਾ, ਜੇ ਕਿਸੇ ਦਾ ਬੁਰਾ ਕਰਾਂਗੇ ਅਸੀਂ ਤਾਂ ਸਾਡਾ ਭਲਾ ਕਿੱਥੋਂ ਹੋ ਜਾਣਾ?
ਨਾ ਕਰਨੀ ਭਲਾ ਹੋਣਾ ਵਾ।
ਇਹ ਤੇ ਸੋਚਣ ਵਾਲੀ ਗੱਲ ਹੁੰਦੀ ਹੈ ਜੇ ਕੋਈ ਸੋਚੇ ਤੇ, ਉਹ ਜਨਾਨੀ ਨਹੀਂ ਸੋਚਦੀ, ਹਾਂ ਉਹ ਨਹੀਂ ਸੁਧਰ ਸਕਦੀ।
ਸਹੀ ਗੱਲ ਤੁਹਾਡੀ। ਉਹ ਨਹੀਂ ਸੋਚਣ ਵਾਲੀ ਤਾਈ ਜੀ, ਉਹ ਸੁਧਰ ਨਹੀਂ ਸਕਦੀ। ਚੱਲ ਤੁਸੀਂ ਕਰੋ ਆਰਾਮ, ਨਾਲੇ ਮੈਂ ਦਾਲ ਧਰ ਲਾਂ ਤੇ ਨਾਲ ਮੈਂ ਚਾਹ ਘੁੱਟ ਤੁਹਾਡੇ ਲਈ ਬਣਾ ਕੇ ਲਿਆਉਣੀ ਆ।
ਆਹੋ ਚੱਲ ਕੋਈ ਨਹੀਂ ਕਰ ਲਾ।
ਬੜੀ ਗਰਮੀ ਆ।
ਰਮਨ, ਤੂੰ ਕਿੱਧਰ ਤੁਰੀ ਫਿਰਦੀ ਘਾਹ 'ਚ?
ਮੈਂ ਕੀ ਤੁਰੀ ਫਿਰਨਾ, ਮੈਂ ਤਾਂ ਤੁਹਾਡੇ ਵੱਲ ਹੀ ਆਈ ਆ। ਹਵੇਲੀ ਵੇਖਣ ਡਈ ਹਾਂ, ਉੱਥੇ ਦਿਖੇ ਨਹੀਂ ਤੇ ਮੈਂ ਇੱਧਰ ਨੂੰ ਝਾਤੀ ਮਾਰੀ ਤੇ ਸਾਹਮਣੇ ਤੁਹਾਨੂੰ।
ਉਹ ਮੈਂ ਆਇਆ ਸੀ ਆ ਪੱਠਿਆਂ ਨੂੰ ਪਾਣੀ ਲਾਉਣ ਵਾਲਾ ਸੀ, ਆ ਪੀਲੇ ਜਿਹੇ ਹੋ ਗਏ, ਮੈਂ ਕਿਹਾ ਚੱਲ ਵੇਖਦਾ ਜੇ ਪਾਣੀ ਲਾਉਣਾ ਨਾ ਲਾ ਦਿੰਦੇ ਆ।
ਅੱਛਾ ਅੱਛਾ, ਤੇ ਮੇਰੀ ਸੁਣੋ ਗੱਲ।
ਹਾਂ।
ਗੱਲ ਤਾਂ ਤੁਹਾਡੇ ਨਾਲ ਮੈਂ ਇਹ ਕਰਨੀ ਸੀ, ਜਦੋਂ ਕੱਲ ਅਸੀਂ ਹਵੇਲੀ ਨਹੀਂ ਆਏ ਪੱਠੇ ਪਾਉਣ, ਤੇ ਭਰਜਾਈ ਤੁਹਾਡੀ ਆਈ ਸੀ ਤਾਈ ਵੱਲ।
ਹਾਂਜੀ। ਆਹੋ ਪਿੱਛੇ। ਕੀ ਕਹਿੰਦੀ ਸੀ?
ਤਾਈ ਆਂਦੀ ਵੀ ਮੈਂ ਗੇਟ ਖੁੱਲਾ ਸੀਗਾ, ਤੁਸੀਂ ਅੱਡੇ ਤੋਂ ਆਏ ਤੇ ਗੇਟ ਬੰਦ ਹੀ ਨਹੀਂ ਕੀਤਾ।
ਅੱਛਾ।
ਤੇ ਆਣ ਕੇ ਆਂਦੀ ਇਹ ਤਾਈ ਜੀ ਤੁਸੀਂ ਇਹਨਾਂ ਨੂੰ ਵਾੜ ਤੇ ਲਿਆ ਵਾ ਨਾ, ਤੁਸੀਂ ਇੱਕ ਦਿਨ ਪਛਤਾਓਗੇ, ਇਹ ਬੁੱਢੀ ਏਦਾਂ ਦੀ ਆ, ਇਹਨੇ ਕੋਈ ਨਾ ਕੋਈ ਤੁਹਾਡੀ ਚੀਜ਼ ਕੱਢ ਲੈਣੀ ਆ, ਤੇ ਤੁਸੀਂ ਕਿਉਂ ਵਾੜਿਆ ਇਹਨਾਂ ਨੂੰ, ਮੈਂ ਤਾਂ ਹੀ ਘ- ਘਰੋਂ ਕੱਢਿਆ ਸੀਗਾ। ਤਾਈ ਆਂਦੀ ਤੂੰ ਤੇ ਕੱਢਤਾ ਤੇ ਫਿਰ ਕੀ ਹੋ ਗਿਆ, ਦੋ ਬੁਰਕੀਆਂ ਰੋਟੀ ਖਾ ਲੈਣੀ ਉਹਨਾਂ ਨੇ।
ਹਾਂ।
ਆਂਦੀ ਵੀ ਬੜੀਆਂ ਗੱਲਾਂ ਕੀਤੀਆਂ। ਮੈਂ ਕਿਹਾ ਕੋਈ ਨੀ ਧੀਏ, ਇਹੋ ਜਿਹਾ ਜਦੋਂ ਟਾਈਮ ਹੋਵੇ ਨਾ ਤਾਂ ਅਗਲੇ ਬੰਦੇ ਨੂੰ ਗੱਲ ਨਾ ਲਾਉਣਾ ਚਾਹੀਦਾ, ਪਰ ਆਪਣੀ ਭਰਜਾਈ ਦੇ ਕੰਮ ਵੇਖ ਲਓ, ਕੋਈ ਮੌਕਾ ਹੱਥੋਂ ਨਹੀਂ ਜਾਣ ਦਿੰਦੀ। ਆਪਣੇ ਘਰੋਂ ਤਾਂ ਕੱਢ ਹੀ ਦਿੱਤਾ, ਇੱਧਰ ਆਣ ਕੇ ਵੀ ਵੇਖ ਲਓ ਸਾਡੇ ਰਾਵਾਂ 'ਚ ਕੰਡੇ ਬੀਜਣ ਡਈ ਸੀ।
ਰਮਨ, ਗੱਲ ਪਤਾ ਕੀ ਆ, ਉਹਨੂੰ ਇਹ ਸੀ ਵੀ ਮੈਂ ਘਰੋਂ ਕੱਢਤਾ ਵਾ ਤੇ ਆਪੇ ਭੁੱਖੇ ਮਰਦੇ ਫਿਰਨਾ ਵਾ। ਹੁਣ ਜਿਹਨੇ ਪੈਦਾ ਕੀਤਾ ਉਹਨੇ ਰੋਟੀ ਪਾਣੀ ਦਾ ਜੁਗਾੜ ਤੇ ਕੀਤਾ ਹੀ ਆ। ਜਦੋਂ ਵੇਖਿਆ ਹੋਣਾ ਵੀ ਇੱਧਰ ਆ ਗਏ ਆ, ਤੇ ਹੁਣ ਇੱਧਰ ਆ ਗਈ ਹੋਣੀ ਆ ਵੀ ਮੈਂ ਤਾਈ ਨੂੰ ਚੁੱਕਦੀ ਆ।
ਉਹ ਸ਼ੀਸ਼ੇ ਥਾਣੀ ਵੇਂਦੀ ਹੁਣੀ ਆ। ਬਥੇਰੀਆਂ ਲੋਕਾਂ ਨੂੰ ਤਾਂ ਦੋ ਅੱਖਾਂ ਲੱਗੀਆਂ, ਇਹ ਚਾਰ ਲੱਗੀਆਂ, ਦੋ ਅਗਾੜੀ ਤੇ ਦੋ ਪਿੱਛੇ। ਇਹ ਤੁਹਾਨੂੰ ਮੈਂ ਗੱਲ ਦੱਸਦਾ।
ਰਮਨ, ਭਾਵੇਂ ਲੱਖ ਸਾਡਾ ਮਾੜਾ ਕਰ ਲੇ, ਜਿਹਨੇ ਪੈਦਾ ਕੀਤਾ ਉਹਨੇ ਰੋਟੀ ਦੇਣੀ ਹੀ ਦੇਣੀ ਆ।
ਪਰ ਇਹ ਨੀ ਨਾ ਦੁਨੀਆ ਸੋਚਦੀ ਵੀ ਕੀ ਪਤਾ ਨੇ ਮਾਲਕ ਨੇ ਨਾ ਇਹਨਾਂ ਤੋਂ ਚੰਗੇ ਹੀ ਨਹੀਂ ਕਰ ਦੇਣਾ। ਪਰ ਜਦੋਂ ਬੰਦਾ ਜ਼ੋਰ ਦੇ ਵਿੱਚ ਹੁੰਦਾ ਨਾ, ਉਦੋਂ ਬੰਦੇ ਨੂੰ ਬੰਦਾ ਨਹੀਂ ਸਮਝਦਾ। ਤੂੰ ਸ਼ਰਮ ਕਰ ਵੀ ਆਣ ਕੇ ਤੇ ਤਾਈ ਨੂੰ ਚੁੱਕਣਾ ਦੇਣ ਡਈ ਆ ਵੀ ਤੂੰ ਘਰੋਂ ਕੱਢ, ਇਹ ਕਿੱਦਾਂ ਦਾ ਕੰਮ ਹੋਇਆ ਭਲਾ?
ਕਹਿੰਦੀ ਹੁਣੇ ਮੈਂ ਤਾਂ ਕੱਢੇ ਹਵੇਲੀ 'ਚ ਤੇ ਇਹ ਤੇ ਫੇਰ ਆਣ ਕੇ ਉੱਥੇ ਬਹਿ ਗਏ ਕੋਠੀ 'ਚ।
ਆਹੋ, ਆਂਦੀ ਮੈਂ ਹਵੇਲੀ ਵੇਂਦੀ ਰਹੀ ਪਹਿਲਾਂ ਤੇ ਮੈਨੂੰ ਲੱਭੇ ਨਹੀਂ, ਫਿਰ ਮੈਂ ਇੱਧਰ ਝਾਤੀ ਮਾਰੀ ਤੇ ਤੁਸੀਂ ਇੱਧਰ ਸੀਗੇ।
ਅੱਛਾ।
ਤੇ ਆਂਦੇ ਮੈਂ ਕਿਹਾ ਫਿਰ ਪ- ਤਾਈ ਜੀ ਹੋਰ ਕੀ ਗੱਲ ਹੋਈ?
ਦੱਸ।
ਆਂਦੀ ਧੀਏ ਹੋਰ ਗੱਲ ਕੀ ਹੋਣੀ ਆ, ਮੈਂ ਫਿਰ ਦੱਸਿਆ ਵੀ ਨਨਾਣ ਤੁਹਾਡੀ ਵੀ ਆਈ ਸੀ ਤੇ ਭਰਾ ਆਪਣੇ ਨੂੰ ਨਾਲ ਲੈ ਗਈ ਤੇ ਸੌਦਾ ਲੈ ਕੇ ਦਿੱਤਾ ਉਹਨੇ ਵੀ ਲੈ ਤਾਈ ਦੇ ਸਿਰ ਤੇ ਵੀ ਬੋਝ ਨਾ ਬਣਿਓ ਤੇ ਸੌਦਾ ਲੈ ਕੇ ਤੇ ਫੇਰ ਰੋਟੀ ਖਾਇਓ।
ਅੱਛਾ। ਹਾਂ। ਅੱਛਾ। ਹਾਂ।
ਤੇ ਨਾਲ ਹੀ ਉਹ ਕਹਿੰਦੀ ਸੀ ਵੀ ਜਿਹੜੀ ਮੇਰੇ ਨਾਂ ਪੈਲੀ ਆ ਨਾ, ਉਹ ਵੀਰ ਮੈਂ ਤੇਰੇ ਨਾਂ ਕਰ ਦੇਣੀ ਆ। ਤਾਂ ਆਂਦੀ ਜਦੋਂ ਮੈਂ ਇੰਨੀ ਗੱਲ ਦੱਸੀ, ਬੜਾ ਤੜਫੀ, ਸੱਤੀ ਕੱਪੜੀਆਂ ਦੀ ਇਹਨੂੰ ਅੱਗ ਲੱਗ ਗਈ, ਇਹ ਉਹ ਕਿੱਦਾਂ ਪੈਲੀ ਨਾ ਕਰ ਦੂਗੀ, ਪੈਲੀ ਤਾਂ ਬਰਾਬਰ ਨਾ ਹੋਣੀ ਦੋਵਾਂ ਭਰਾਵਾਂ ਦੀ। ਫਿਰ ਤਾਈ ਆਂਦੀ ਮੈਂ ਕਿਹਾ ਵੀ ਜਿਹਦੇ ਨਾ ਹੋਵੇ ਨਾ ਉਹਦੀ ਮਰਜ਼ੀ ਆ, ਜਿਹਨੂੰ ਮਰਜ਼ੀ ਦਵੇ।
ਆਹੋ, ਗੱਲ ਤੇ ਠੀਕ ਆ ਤਾਈ ਦੀ।
ਤੂੰ ਉਹਦੇ ਭਰਾ ਨੂੰ ਘਰੋਂ ਕੱਢਤਾ ਤੇ ਉਹ ਤੈਨੂੰ ਦਿੰਦੀ, ਫਿਰ ਕੱਲ ਨੂੰ ਉਹਦੇ ਨਾਲ ਵੀ ਏਦਾਂ ਕਰੇਂਗੀ।
ਕਹਿੰਦੀ
ਏਦਾਂ ਦੀ ਜਦੋਂ ਮੈਂ ਗੱਲਾਂ ਬਾਤਾਂ ਕੀਤੀਆਂ ਨਾ, ਦੱਸੀਆਂ ਸਾਰੀਆਂ, ਫੇਰ ਤੇ ਏਦਾਂ ਏਦਾਂ ਮਿਰਚਾਂ ਲੱਗੀਆਂ ਹੁੰਦੀਆਂ, ਉੱਠ ਕੇ ਭੱਜ ਗਈ।
ਰਮਨ, ਉਹਨੂੰ ਪਤਾ ਨਹੀਂ ਹੋਣਾ ਵੀ ਭੈਣ ਜੀ ਇੱਧਰ ਆਈ ਆ। ਜੇ ਉਹਨੂੰ ਪਤਾ ਹੁੰਦਾ ਤੇ ਉਹਨੇ ਤਾਂ ਉਦੋਂ ਦਾ ਖਲਾਰਾ ਪਾ ਦੇਣਾ ਸੀ।
ਉਹਨੂੰ ਪਤਾ ਹੀ ਨਹੀਂ ਵਾਕਿਆ ਹੁਣ, ਉਹਨੂੰ ਤਾਈ ਜੀ ਨਾ ਨਾ ਦੱਸਦੇ। ਇੱਕ ਗੱਲ ਚੰਗਾ ਹੋਇਆ ਵੀ ਤਾਈ ਜੀ ਨੇ ਉਹਦੇ ਕੰਨਾਂ ਦੇ ਵਿੱਚੋਂ ਦੀ ਗੱਲ ਕੱਢਤੀ, ਨਹੀਂ ਤੇ ਉਹਨੇ ਭੁਲੇਖੇ 'ਚ ਹੀ ਰਹਿਣਾ ਸੀ। ਹੁਣ ਤੜਫੂਗੀ ਨਾ ਘਰ ਜਾ ਕੇ।
ਦੱਸੂਗੀ ਆਪਣੇ ਖਸਮ ਨੂੰ।
ਆਹੋ, ਹੁਣ ਤੜਫਦੀ ਹੋਣੀ ਆ ਘਰ, ਹੁਣ ਉਹਦੇ ਦੁਆਲੇ ਹੋਈ ਹੋਣੀ ਆ। ਤੇ ਉਹ ਕੀ ਕਰ ਸਕਦਾ? ਉਹਦੇ ਕੋਲ ਤਾਂ ਅੱਗੇ ਕਈ ਕੰਮ ਤੂੰ ਕਰਵਾਏ, ਤੂੰ ਇੰਨਾ ਨਾ ਵੇਖਿਆ ਵੀ ਮੇਰਾ ਜੇਠ ਵਾ ਕਿੱਦਾਂ ਕੰਮ ਕਰਦਾ ਰਿਹਾ, ਰਾਤ ਅੰਤਰਾ ਸਾਨੂੰ ਘਰੋਂ ਕੱਢਤਾ ਤੇ ਬੂਹਾ ਖੜਕਾਉਂਦਾ ਰਿਹਾ ਤੇ ਤੂੰ ਤਾਂ ਬੂਹਾ ਨਾ ਖੋਲਿਆ।
ਉਹ ਚੱਲ ਰਮਨ ਛੱਡ, ਕੋਈ ਗੱਲ ਨਹੀਂ ਆ, ਮਹਾਰਾਜ ਫੇਰ ਵੀ ਰੋਟੀ ਦੇਣ ਹੀ ਡਿਆ ਵਾ। ਉਹਨੇ ਤਾਂ ਆਪਣੇ ਦਰਵਾਜ਼ੇ ਬੰਦ ਕਰਤੇ ਸੀ ਨਾ ਸਾਰੇ ਹੀ।
ਕਹਿੰਦੇ ਹੁੰਦੇ ਆ ਨਾ ਵੀ ਜੇ ਇੱਕ ਦਰਵਾਜ਼ਾ ਬੰਦ ਹੋਵੇ ਤਾਂ ਰੱਬ ਚਾਰ ਖੋਲਦਾ ਵਾ। ਜੇ ਇਹਨੇ ਬੰਦ ਕਰ ਲਿਆ ਤੇ ਇੱਧਰ ਖੁੱਲ ਗਿਆ। ਚੰਗਾ ਭਲਾ ਹੀ ਰਹਿਣ ਡਏ ਆ, ਕਦੇ ਤਾਈ ਨੇ ਮੱਥੇ ਵੱਟ ਨਹੀਂ ਪਾਇਆ, ਜੋ ਖਾਣਾ ਉਹ ਬਣਾਈਦਾ ਵਾ। ਅਗਲੀ ਸੌ ਪਾਣੀ ਭਰਦੀ ਆ, ਏਸੀ ਵਾਲੇ ਕਮਰੇ ਚ ਆਂਦੀ ਸੌਂ ਤੁਸੀਂ, ਬਾਹਰ ਕਿਉਂ ਸੌਣਾ ਤੁਸੀਂ ਮੱਛਰ ਦੇ ਵਿੱਚ? ਤਾਂ ਆਪਣੇ ਨਾਲੋਂ ਤਾਂ ਫਿਰ ਇਹ ਚੰਗੀ ਵਿਚਾਰੀ ਸਾਨੂੰ।
ਆਪਣੇ ਘਰ ਤੇ ਸਾਨੂੰ ਏਸੀ ਦਾ ਨਸੀਬ ਨਹੀਂ ਹੋਇਆ। ਸਾਰੀ ਉਮਰ ਅਸੀਂ ਉਰੇ ਪੱਖੇ ਥੱਲੇ, ਗਰਮੀ 'ਚ ਵੀ ਪੱਖੇ ਥੱਲੇ ਇਦਾਂ ਹੀ ਤੁਰੇ ਫਿਰਨਾ, ਅਸੀਂ ਬੈਠੇ ਰਹਿਣਾ ਸਾਰਾ ਸਾਰਾ ਦਿਨ ਤੇ ਆਪ ਏਸੀ 'ਚ ਰਹਿਣਾ।
ਜੇ ਨਿਆਣੇ ਵਿਚਾਰੇ ਸੀ ਨਾ ਤੇ ਮੁੰਡੇ ਨੇ ਕਿਤੇ ਜਾ ਕੇ ਬਹਿ ਜਾਣਾ ਤੇ ਇਹਦੇ ਦੁਆਲੇ ਹੋ ਜਾਣਾ। ਚੱਲ ਆਓ ਚਾਹ ਦਾ ਕੱਪ ਬਣਾਵਾਂ ਮੈਂ।
ਚਲੋ।
ਚੱਲ ਦਾਲ ਤੇ ਧਰੀ ਗਈ ਆ। ਹਾਏ ਰੱਬਾ, ਇੱਕ ਗੱਲ ਦਾ ਮੈਨੂੰ ਆਉਂਦਾ ਵਾ, ਕਿੱਦਾਂ ਦੀ ਜਨਾਨੀ ਆ, ਆਣ ਕੇ ਤੇ ਤਾਈ ਨੂੰ ਵੀ ਪੁੱਟਣ ਡਈ ਆ ਵੀ ਇਹ ਵੀ ਘਰੋਂ ਕੱਢ ਦੇ। ਜੇ ਕੋਈ ਨਹੀਂ ਤਾਈ ਏਦਾਂ ਕਰੂਗੀ ਤੇ ਹੋਰ ਕਿਤੇ ਚੱਲ ਜਾਂਗੇ, ਕੋਈ ਨਾ ਕੋਈ ਰਾਹ ਤਾਂ ਉਹਨੇ ਕੱਢਣਾ ਹੀ ਆ। ਪਰ ਨਾ ਜੀਵਨ ਕੋਰੇ ਤੇਰੀਆਂ ਗੱਲਾਂ ਚੇਤੇ ਰਹਿਣੀਆਂ ਸਾਰੀ ਉਮਰ। ਕੀ ਆਂਦੇ ਹੁੰਦੇ ਆ ਵੀ ਸੱਟ ਦੇ ਫੱਟ ਮਿਟ ਜਾਂਦੇ ਆ ਤੇ ਜਿਹੜੇ ਜ਼ੁਬਾਨ ਦੇ ਫੱਟ ਵਾ ਨਾ ਉਹ ਕਦੀ ਨਹੀਂ ਮਿਟਦੇ। ਕੋਈ ਗੱਲ ਨਹੀਂ, ਤੂੰ ਜੋ ਕਰਨ ਡਈ ਆ ਨਾ ਚੰਗਾ ਨਹੀਂ ਕਰਨ ਡਈ, ਆਪਣੇ ਗਾੜੀ ਇਹ ਕੰਮ ਬੀਜਣ ਡਈ ਆ। ਦਿਲ ਦੀ ਗੱਲ ਕਿਹਦੇ ਨਾਲ ਕਰਾਂ? ਮੇਰਾ ਇਰਾਦਾ ਮੰਮੀ ਨੂੰ ਫੋਨ ਕਰਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਆਪਣਾ? ਨਹੀਂ ਮੈਂ ਵੀ ਠੀਕ ਹਾਂ। ਨਹੀਂ ਨਹੀਂ ਆਵਾਜ਼ ਨੂੰ ਕੀ ਹੋਣਾ, ਆਵਾਜ਼ ਮੇਰੀ ਠੀਕ ਠਾਕ ਆ। ਕੁਛ ਵੀ ਨਹੀਂ, ਦਾਲ ਧਰੀ ਸੀ। ਹਾਂ, ਕਰਨ ਵੀ ਬਾਹਰ ਗਿਆ ਖੇਡਣ। ਹਾਂਜੀ ਉਹ ਵੀ ਠੀਕ ਆ, ਹਵੇਲੀ ਵੱਲ ਗਏ ਆ। ਹਾਂਜੀ ਮੰਮੀ ਜੇ ਸੱਚ ਪੁੱਛਦੇ ਜੇ ਨਾ ਮੇਰੇ ਦਿਲ ਦੀ ਗੱਲ, ਮੈਂ ਫੋਨ ਵੀ ਤੁਹਾਨੂੰ ਤਾਂ ਹੀ ਕੀਤਾ ਸੀ, ਸਾਰੀ ਗੱਲ ਦੱਸ ਹੀ ਦਿੰਨੀ ਆ। ਦਰਾਣੀ ਮੇਰੀ ਨੇ ਨਾ ਸਾਨੂੰ ਘਰੋਂ ਕੱਢਤਾ ਵਾ, ਦੋ ਤਿੰਨ ਦਿਨ ਹੋ ਗਏ ਆ। ਹੋਰ ਕੀ ਆ, ਹਵੇਲੀ। ਹੂੰ ਨਹੀਂ ਨਹੀਂ ਹੁਣ ਤਾਂ ਨਹੀਂ ਹਵੇਲੀ, ਉਹ ਤਾਈ ਨਹੀਂ ਲਾਗੇ ਜਿਹਦੇ ਮੁੰਡੇ ਬਾਹਰ ਆ, ਉਹ ਸਾਨੂੰ ਲੈ ਆਈ ਆਪਣੇ ਘਰ, ਉਧਰ ਹੀ ਆ ਹੁਣ। ਨਹੀਂ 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 ਠੀਕ ਵਾ, ਤੁਸੀਂ ਕਿਉਂ ਫਿਕਰ ਕਰਨ ਡਏ ਜੇ, ਵਧੀਆ ਵਾ, ਮੈਂ ਤਾਂ ਹੀ ਫੋਨ ਕੀਤਾ ਵਾ। ਕੀਤਾ ਸੀ ਭੈਣ ਜੀ ਨੂੰ ਵੀ ਫੋਨ, ਆਈ ਸੀ। ਨਹੀਂ ਉਧਰ ਨਹੀਂ ਗਈ, ਲੈ ਗਈ ਸੀ ਇਹਨਾਂ ਨੂੰ ਨਾਲ, ਸੌਦਾ ਸਾਦਾ ਲੈ ਆਤਾ ਸੀ ਉਹਨੇ।
ਮੈਂ ਮੰਮੀ ਕਾਹਦੀ ਗੱਲ ਕਰਨੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਹੁਣ ਕੱਲ ਆਈ ਸੀ ਇੱਧਰ ਵੀ, ਬਾਰੀ ਆ ਨਾ ਇੱਧਰ ਸਾਡੇ ਵਾਲੇ ਪਾਸੇ, ਤਾਈ ਵਾਲੇ ਪਾਸੇ ਹਵੇਲੀ ਵਾਲੀ ਬਾਰੀ ਰੱਖੀ ਨਾ ਇੱਕ, ਆਉਂਦੀ ਵੇਖ ਲੈਂਦੀ ਆ ਸਾਨੂੰ ਤੁਰਦਿਆਂ ਫਿਰਦਿਆਂ ਨੂੰ ਵੇਖ ਲਿਆ ਤੇ ਫਿਰ ਆ ਗਈ, ਤਾਈ ਜੀ ਇਹਨਾਂ ਨੂੰ ਤੁਸੀਂ ਘਰ ਰੱਖਿਆ ਵਾ, ਇਹਨਾਂ ਨੇ ਤੁਹਾਡਾ ਬੇੜਾ ਗਰਕ ਕਰਨਾ ਵਾ, ਉਹ ਆ ਜੇ ਆ। ਜਦੋਂ ਫਿਰ ਤਾਈ ਨੇ ਦੱਸਿਆ ਵੀ ਤੁਹਾਡੀ ਨਨਾਣ ਵੀ ਆਈ ਸੀ, ਆਹ ਗੱਲਾਂ ਬਾਤਾਂ ਕਰਦੀ ਸੀ, ਤੇ ਫੇਰ ਆਂਦੀ ਵੀ ਮਿਰਚਾਂ ਲੱਗੀਆਂ, ਫਿਰ ਭੱਜ ਗਈ। ਨਹੀਂ ਮੈਂ ਘਰ ਨਹੀਂ ਹਾਂ, ਮੈਂ ਹਵੇਲੀ ਪੱਠੇ ਪਾਉਣ ਗਏ ਸੀ ਤੇ ਮੈਂ ਉਹਨਾਂ ਨਾਲ ਗਈ ਹਾਂ। ਹਾਂ ਚੱਲ ਮੰਮੀ ਕੋਈ ਗੱਲ ਨਹੀਂ, ਨਿਕਲ ਜਾਣਾ ਟਾਈਮ। ਤੁਹਾਨੂੰ ਮੈਂ ਕੀ ਦੱਸਣਾ ਸੀ, ਆਪ ਤੇ ਮੈਂ ਫਿਕਰਾਂ 'ਚ ਪਈ ਹਾਂ ਤੇ ਤੁਹਾਨੂੰ ਕੀ ਪਾਉਣਾ ਸੀ ਮੈਂ। ਆਹੋ ਕੋਈ ਗੱਲ ਨਹੀਂ। ਨਹੀਂ ਨਹੀਂ ਫਿਕਰ ਮੈਂ ਕਾਹਦਾ ਕਰਨਾ ਵਾ, ਜੋ ਮਹਾਰਾਜ ਨੇ ਕਰਮਾਂ 'ਚ ਲਿਖਿਆ ਦੇ ਹੀ ਦੇਣਾ। ਕੱਲਿਓ ਵੀਰ ਨੂੰ ਤੇ ਨਾਲ ਆਪ ਆਇਓ, ਆ ਜਿਓ ਮਾਂ ਪੁੱਤ ਮਿਲ ਜਿਓ। ਫਿਰ ਕੀ ਉਹਨਾਂ ਦੇ ਘਰ ਆਉਣ ਨੂੰ ਕਿਹੜੀ ਗੱਲ ਆ, ਤਾਂ ਕੀ ਉਹ ਤਾਂ ਵਿਚਾਰੀ ਕੱਲੀ ਰਹਿੰਦੀ ਆ। ਪਹਿਲਾਂ ਕੁੜੀ ਕੋ ਰਹਿੰਦੀ ਹੁੰਦੀ ਸੀ ਤੇ ਹੁਣ ਸਫਾਈ ਕਰਾਉਣ ਆਈ ਸੀ ਤੇ ਸਾਡੇ ਸਾਨੂੰ ਵੇਖ ਲਿਆ, ਸਾਨੂੰ ਰੱਖ ਲਿਆ ਲਾਗੇ ਆਪਣੇ। ਆਓਗੇ ਨਾ ਫਿਰ ਤੁਸੀਂ? ਨਹੀਂ ਨਹੀਂ ਸੌਦਾ ਸਾਦਾ ਨਾ ਲਿਆਇਓ, ਹੈਗਾ ਸਾਰਾ ਕੁਛ, ਖੇਚਲ ਨਾ ਕਰਿਓ ਤੁਸੀਂ। ਆਹੋ ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਮਾਵਾਂ ਨੂੰ ਫਿਕਰ ਤੇ ਹੁੰਦਾ ਹੀ ਆ। ਆਂਦੀ ਕੋਈ ਗੱਲ ਨਹੀਂ, ਜੇ ਮੈਂ ਨਾ ਆਈ ਤੇ ਵੀਰ ਕੋ ਸੌਦਾ ਘੱਲ ਦੂੰਗੀ। ਸੌਦਾ ਕੀ ਕਰਨਾ ਵਾ, ਸੌਦਾ ਤੇ ਹੈਗਾ ਵਾ। ਚੱਲ ਆਪਣੇ ਦਿਲ ਦੀ ਗੱਲ ਕੀਤੀ ਆ ਤੇ ਥੋੜਾ ਜਿਹਾ ਸਕੂਨ ਮਿਲਿਆ ਵਾ। ਮਾਂ ਵਾ, ਗੱਲ ਕਰਨੀ ਤੇ ਪੈਂਦੀ ਆ।
ਆ ਪੁੱਤ, ਕੀ ਖਾ ਪੀ ਕੇ ਆਇਆ ਮੇਰਾ ਪੁੱਤ?
ਉਹ ਤਾਈ ਜੀ ਖਾਣਾ ਪੀਣਾ ਕੱਖ ਨਹੀਂ ਸੀ।
ਹਾਂ।
ਉਹ ਤੇ ਮੈਨੂੰ ਨਾਲ ਮੁੰਡੇ ਮਿਲ ਗਏ ਦੋ ਕੁ, ਉਹਨਾਂ ਨੇ ਖਵਾਤਾ ਤੇ ਉਹ ਪੈਸੇ ਬਚ ਗਏ ਸੀ।
ਅੱਛਾ। ਅੱਛਾ।
ਤੇ ਉਹ ਮੈਂ ਬਾਹਰ ਰੱਖ ਆਇਆ ਉਹਦੇ ਫਰਿੱਜ ਥੱਲੇ।
ਅੱਛਾ।
ਹਾਂਜੀ।
ਚੱਲ ਕੋਈ ਨਹੀਂ, ਫੇਰ ਖਰਚ ਲਈ, ਫੇਰ ਕੀ ਆ, ਫੇਰ ਖਾ ਪੀ ਲਈ।
ਆਹੋ ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ ਜੀ।
ਚੱਲ ਫਿਰ ਮੁੰਡਿਆਂ ਨੇ ਅੱਜ ਤੈਨੂੰ ਖਵਾ ਲਿਆ, ਕੱਲ ਨੂੰ ਉਹਨਾਂ ਨੇ ਵੀ ਖਾਣਾ ਵਾ, ਹਨਾ?
ਇਹ ਤੇ ਗੱਲ ਹੈ ਤਾਈ ਜੀ, ਹਾਂਜੀ ਹਾਂਜੀ।
ਫੇਰ ਤੂੰ ਖਵਾਲ ਦੇ ਉਹਨਾਂ ਨੂੰ।
ਹਾਂਜੀ, ਤੇ ਤੁਸੀਂ ਠੀਕ ਜੇ ਹੁਣ?
ਕੋਈ ਨੀ। ਹੁਣ ਹੈ ਹੀ ਆ ਕੁਛ ਫਰਕ, ਮਾੜਾ ਮੋਟਾ ਫਰਕ ਪਿਆ ਥੋੜਾ ਜਿਹਾ।
ਅੱਛਾ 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 ਮੈਂ ਜੇ ਨਹੀਂ ਠੀਕ ਤੇ ਕੋਈ ਗੱਲ ਨਹੀਂ, ਦਵਾਈ ਲਿਆ ਦਿੰਦਾ ਜੀ ਤੁਹਾਨੂੰ ਮੈਂ ਡਾਕਟਰ ਕੋਲ।
ਨਹੀਂ, ਦਵਾਈ ਹੈਗੀ ਆ ਅਜੇ।
ਹੈਗੀ ਜੀ?
ਹਾਂ, ਦਵਾਈ ਹੈਗੀ ਆ।
ਅੱਛਾ ਅੱਛਾ ਤਾਈ ਜੀ ਆਇਆ ਜੀ ਫਿਰ ਚਾਚੂ ਹੁਣਾਂ ਦਾ ਫੋਨ ਬਾਹਰੋਂ?
ਆਇਆ ਸੀ ਪੁੱਤ ਫੋਨ।
ਅੱਛਾ ਅੱਛਾ ਠੀਕ ਜੀ ਸਾਰੇ ਜਾਣੇ ਉੱਥੇ?
ਹਾਂ, ਠੀਕ ਠਾਕ, ਰਾਜੀ ਬਾਜੀ। ਇੱਧਰ ਵੱਲੋਂ ਵੀ ਪੁੱਛਦੇ ਸੀ, ਤੁਹਾਡੇ ਵੱਲੋਂ ਵੀ ਪੁੱਛਦੇ ਸੀ, ਤੇ ਆਂਦੇ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਇਹ ਗੱਲ ਆਖਿਓ ਵੀ ਕੋਈ ਫਿਕਰ ਨਹੀਂ ਕਰਨਾ ਤੁਸੀਂ ਕਿਸੇ ਗੱਲ ਦਾ, ਇਹ ਤੁਹਾਡਾ ਹੀ।
ਅੱਛਾ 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 ਠੀਕ ਠੀਕ ਆ। ਤੇ ਛੋਟੇ ਦਾ ਕੀ ਹਾਲ ਚਾਲ ਆ?
ਹਾਂ, ਠੀਕ ਠਾਕ ਆ, ਸਭ ਰਾਜੀ ਖੁਸ਼ੀ ਆ।
ਅੱਛਾ ਅੱਛਾ ਨਾਲੇ ਨਾ ਤਾਈ ਜੀ, ਜੋ ਤੁਸੀਂ ਭੂਆ ਜੀ ਕੋਲ ਜਾਣਾ ਹੁੰਦਾ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ।
ਹਾਂ।
ਮੈਂ ਨਾ ਮੈਨੂੰ ਮੋਟਰਸਾਈਕਲ ਦੀ ਜਾਂਚ ਆ ਤੇ ਮੈਂ ਤੁਹਾਨੂੰ ਲੈ ਜਾਇਆ ਕਰੂੰਗਾ ਭੂਆ ਜੀ ਕੋਲ।
ਅੱਛਾ, ਚਲਾ ਲੈਣਾ ਤੂੰ?
ਹਾਂਜੀ ਹਾਂਜੀ ਮੈਂ ਸਿੱਖੀ ਜਾਂਚ।
ਅੱਛਾ।
ਮੈਂ ਕਿਹਾ ਜੇ ਤੁਸੀਂ ਜਾਣਾ ਹੁੰਦਾ ਕੋਈ ਗੱਲ ਨਹੀਂ, ਮੈਨੂੰ ਦੱਸ ਦਿਆ ਕਰੋ।
ਕੋਈ ਨਹੀਂ ਪੁੱਤ, ਫਿਰ ਜਦੋਂ ਜਾਣਾ ਹੋਊਗਾ ਫਿਰ ਦੋਵੇਂ ਜਣੇ ਹੋ ਆਵਾਂਗੇ ਜਾ ਕੇ, ਹਨਾ?
ਹਾਂਜੀ ਹਾਂਜੀ ਕੋਈ ਗੱਲ ਨਹੀਂ।
ਹੋ ਕੇ ਆ ਜਾਂਗੇ।
ਠੀਕ ਜੀ।
ਵਧੀਆ ਵਾ, ਜੇ ਤੈਨੂੰ ਜਾਚ ਵਾ ਤੇ ਸਗੋਂ ਚੰਗਾ ਵਾ।
ਹਾਂਜੀ ਹਾਂਜੀ
ਆਹੋ, ਫਿਰ ਜ਼ਰੂਰ ਬੱਸਾਂ ਤੇ ਤੁਰੇ ਫਿਰਨਾ।
ਇਹ ਤਾਂ ਗੱਲ ਹੈ, ਨਾਲੇ ਭੂਆ ਜੀ ਹੁਣਾਂ ਜੀ ਨੂੰ ਕਹਿ ਦੇਣਾ ਵੀ ਤੁਸੀਂ ਆਇਓ ਹਾਂ ਜਰਾ ਕੁ।
ਆਪਾਂ ਵੀ ਮਿਲ ਲੈਂਦੇ।
ਆਹੋ, ਕੋਈ ਨੀ, ਉਹਨਾਂ ਨੂੰ ਵੀ ਫੋਨ ਕਰਕੇ ਕਹਿ ਦਾਂਗੇ ਹਨਾ।
ਹਾਂਜੀ ਹਾਂਜੀ।
ਫੋਨ ਕਰਕੇ ਨਾ ਤੇ ਕਹਿ ਦਾਂਗੇ ਵੀ ਫੇਰਾ ਮਾਰ ਜਾਣ ਕੇ ਮਿਲ ਗਿਲ ਜਾ।
ਹਾਂਜੀ ਹਾਂਜੀ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ ਰੈਸਟ ਤੇ ਮੈਂ ਉਹਨਾਂ ਜਗ੍ਹਾ ਹਵੇਲੀ ਦਾ ਕੰਮ ਵੇਖ ਆਵਾਂ।
ਆਹੋ। ਚੰਗਾ ਚੰਗਾ, ਕਰ ਲਾ ਕਰ ਲਾ, ਵੇਖ ਲਾ ਜਿਹੜਾ ਕੰਮ ਕਰਨ ਵਾਲਾ। ਕੰਮ ਤੇ ਪੁੱਤ ਕਰਨਾ ਹੀ ਹੁੰਦਾ ਵਾ। ਕੰਮ ਕੀਤਿਆਂ ਹੀ ਗੱਲ ਬਣਦੀ, ਓਦਾਂ ਕਿੱਥੇ।